ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕਰਮਚਾਰੀਆਂ ਨੂੰ ਨੌਂ ਘੰਟਿਆਂ ਦੀ ਬਜਾਏ ਹੁਣ ਦਸ ਘੰਟੇ ਕੰਮ ਕਰਨਾ ਪਵੇਗਾ, ਜਿੱਥੇ ਸਰਕਾਰ ਨੇ ਨਿੱਜੀ ਖੇਤਰਾਂ ਵਿੱਚ ਕੰਮ ਕਰਦੇ ਕਰਮਚਾਰੀਆਂ ਲਈ ਲੇਬਰ ਲਾਜ਼ ਵਿੱਚ ਵੱਡਾ ਬਦਲਾਅ ਕਰ ਦਿੱਤਾ। ਹੁਣ ਕਰਮਚਾਰੀਆਂ ਨੂੰ ਰੋਜ਼ਾਨਾ ਦਸ ਘੰਟੇ ਕੰਮ ਕਰਨਾ ਪਵੇਗਾ, ਜੋ ਪਹਿਲਾਂ ਨੌਂ ਘੰਟੇ ਸੀ। ਜਾਣਕਾਰੀ ਮੁਤਾਬਕ ਇਹ ਨਵਾਂ ਨਿਯਮ ਆਂਧਰਾ ਪ੍ਰਦੇਸ਼ ਫੈਕਟਰੀ ਐਕਟ ਅਧੀਨ ਲਾਗੂ ਕੀਤਾ ਗਿਆ ਤੇ ਰਾਜ ਦੀ ਕੈਬਨਿਟ ਵੱਲੋਂ ਇਸ ਨੂੰ ਮਨਜ਼ੂਰੀ ਮਿਲ ਚੁੱਕੀ ਆ। ਪਹਿਲਾਂ ਕਰਮਚਾਰੀਆਂ ਲਈ ਰੋਜ਼ਾਨਾ ਵੱਧ ਤੋਂ ਵੱਧ ਅੱਠ ਘੰਟੇ ਕੰਮ ਦੀ ਹੱਦ ਸੀ, ਜਿਸ ਨੂੰ ਲਗਭਗ ਦਸ ਸਾਲ ਪਹਿਲਾਂ ਵਧਾ ਕੇ ਨੌਂ ਘੰਟੇ ਕੀਤਾ ਗਿਆ ਸੀ। ਹੁਣ ਧਾਰਾ ਚੁਰੰਜਾ ਤਹਿਤ ਇਸ ਨੂੰ ਵਧਾ ਕੇ ਦਸ ਘੰਟੇ ਕਰ ਦਿੱਤਾ ਗਿਆ। ਨਾਲ ਹੀ ਧਾਰਾ ਪਚਵੰਜਾ ਵਿੱਚ ਵੀ ਤਬਦੀਲੀ ਕੀਤੀ ਗਈ ਆ। ਪਹਿਲਾਂ ਪੰਜ ਘੰਟੇ ਕੰਮ ਤੋਂ ਬਾਅਦ ਅੱਧੇ ਘੰਟੇ ਦਾ ਬ੍ਰੇਕ ਲਾਜ਼ਮੀ ਸੀ, ਜਿਸ ਨੂੰ ਹੁਣ ਛੇ ਘੰਟੇ ਕੰਮ ਤੋਂ ਬਾਅਦ ਇੱਕ ਘੰਟੇ ਦੇ ਬ੍ਰੇਕ 'ਚ ਬਦਲ ਦਿੱਤਾ ਗਿਆ। ਓਵਰਟਾਈਮ ਦੀ ਵੱਧ ਤੋਂ ਵੱਧ ਹੱਦ ਵਿੱਚ ਵੀ ਬਦਲਾਅ ਕੀਤਾ ਗਿਆ। ਪਹਿਲਾਂ ਇਹ ਹੱਦ ਪਝੱਤਰ ਘੰਟੇ ਸੀ, ਜਿਸ ਨੂੰ ਹੁਣ ਵਧਾ ਕੇ ਇੱਕ ਸੌ ਚੁਤਾਲੀ ਘੰਟੇ ਕਰ ਦਿੱਤਾ ਗਿਆ। ਰਾਜ ਦੇ ਜਾਣਕਾਰੀ ਤੇ ਜਨਸੰਪਰਕ ਮੰਤਰੀ ਕੇ ਪਾਰਥ ਸਾਰਥੀ ਨੇ ਦੱਸਿਆ ਕਿ ਇਹ ਤਬਦੀਲੀਆਂ ਸਰਕਾਰ ਦੀ ਈਜ਼ ਆਫ ਡੂਇੰਗ ਬਿਜ਼ਨਸ ਨੀਤੀ ਦਾ ਹਿੱਸਾ ਨੇ। ਉਹਨਾਂ ਨੇ ਕਿਹਾ ਕਿ ਨਿਯਮਾਂ ਵਿੱਚ ਥੋੜ੍ਹੀ ਛੋਟ ਦੇਣ ਨਾਲ ਆਂਧਰਾ ਪ੍ਰਦੇਸ਼ ਵਿੱਚ ਵੱਧ ਨਿਵੇਸ਼ ਆਵੇਗਾ ਤੇ ਕਾਰੋਬਾਰ ਕਰਨਾ ਆਸਾਨ ਹੋਵੇਗਾ। ਦੂਜੇ ਪਾਸੇ ਮਜ਼ਦੂਰ ਯੂਨੀਅਨ ਨੇ ਇਸ ਫੈਸਲੇ ਦਾ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਕਿ ਨਵੇਂ ਨਿਯਮਾਂ ਕਾਰਨ ਫੈਕਟਰੀ ਮਾਲਕ ਮਜ਼ਦੂਰਾਂ ਕੋਲੋਂ ਨਿਰਧਾਰਿਤ ਸਮੇਂ ਨਾਲੋਂ ਵੱਧ, ਅਰਥਾਤ ਦੋ ਘੰਟੇ ਵਾਧੂ ਕੰਮ ਲੈ ਸਕਦੇ ਨੇ। ਇਸ ਨਾਲ ਕਰਮਚਾਰੀਆਂ ਨੂੰ ਹਰ ਰੋਜ਼ ਬਾਰਾਂ ਘੰਟੇ ਜਾਂ ਉਸ ਤੋਂ ਵੀ ਵੱਧ ਕੰਮ ਕਰਨਾ ਪੈ ਸਕਦਾ, ਜੋ ਉਹਨਾਂ ਦੀ ਸਿਹਤ ਤੇ ਨਿੱਜੀ ਜੀਵਨ ਤੇ ਬੁਰਾ ਅਸਰ ਪਾ ਸਕਦਾ। ਦੱਸ ਦਈਏ ਕਿ ਓਵਰਟਾਈਮ ਦੀ ਵੱਧ ਤੋਂ ਵੱਧ ਹੱਦ ਵਿੱਚ ਬਦਲਾਅ ਕੀਤਾ ਗਿਆ। ਪਹਿਲਾਂ ਇਹ ਹੱਦ ਪਝੱਤਰ ਘੰਟੇ ਸੀ, ਜਿਸ ਨੂੰ ਹੁਣ ਵਧਾ ਕੇ ਇੱਕ ਸੌ ਚੁਤਾਲੀ ਘੰਟੇ ਕਰ ਦਿੱਤਾ ਗਿਆ। ਰਾਜ ਦੇ ਜਾਣਕਾਰੀ ਤੇ ਜਨਸੰਪਰਕ ਮੰਤਰੀ ਕੇ ਪਾਰਥ ਸਾਰਥੀ ਨੇ ਦੱਸਿਆ ਕਿ ਇਹ ਤਬਦੀਲੀਆਂ ਸਰਕਾਰ ਦੀ ਈਜ਼ ਆਫ ਡੂਇੰਗ ਬਿਜ਼ਨਸ ਨੇ ਨੀਤੀ ਦਾ ਹਿੱਸਾ ਨੇ। ਉਹਨਾਂ ਨੇ ਕਿਹਾ ਕਿ ਨਿਯਮਾਂ ਵਿੱਚ ਥੋੜ੍ਹੀ ਛੋਟ ਦੇਣ ਨਾਲ ਆਂਧਰਾ ਪ੍ਰਦੇਸ਼ ਵਿੱਚ ਵੱਧ ਨਿਵੇਸ਼ ਆਵੇਗਾ ਤੇ ਕਾਰੋਬਾਰ ਕਰਨਾ ਆਸਾਨ ਹੋਵੇਗਾ। ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕਰਮਚਾਰੀਆਂ ਨੂੰ ਹੁਣ ਨੌਂ ਘੰਟਿਆਂ ਦੀ ਬਜਾਏ ਹੁਣ ਦਸ ਘੰਟੇ ਕੰਮ ਕਰਨਾ ਪਵੇਗਾ, ਜਿੱਥੇ ਸਰਕਾਰ ਨੇ ਨਿੱਜੀ ਖੇਤਰਾਂ ਵਿੱਚ ਕੰਮ ਕਰਦੇ ਕਰਮਚਾਰੀਆਂ ਲਈ ਲੇਬਰ ਲਾਜ਼ ਵਿੱਚ ਵੱਡਾ ਬਦਲਾਅ ਕਰ ਦਿੱਤਾ। ਹੁਣ ਕਰਮਚਾਰੀਆਂ ਨੂੰ ਰੋਜ਼ਾਨਾ ਦਸ ਘੰਟੇ ਕੰਮ ਕਰਨਾ ਪਵੇਗਾ, ਜੋ ਪਹਿਲਾਂ ਨੌਂ ਘੰਟੇ ਸੀ। ਜਾਣਕਾਰੀ ਮੁਤਾਬਕ ਇਹ ਨਵਾਂ ਨਿਯਮ ਆਂਧਰਾ ਪ੍ਰਦੇਸ਼ ਫੈਕਟਰੀ ਐਕਟ ਅਧੀਨ ਲਾਗੂ ਕੀਤਾ ਗਿਆ ਤੇ ਰਾਜ ਦੀ ਕੈਬਨਿਟ ਵੱਲੋਂ ਇਸ ਨੂੰ ਮਨਜ਼ੂਰੀ ਮਿਲ ਚੁੱਕੀ ਆ। ਪਹਿਲਾਂ ਕਰਮਚਾਰੀਆਂ ਲਈ ਰੋਜ਼ਾਨਾ ਵੱਧ ਤੋਂ ਵੱਧ ਅੱਠ ਘੰਟੇ ਕੰਮ ਦੀ ਹੱਦ ਸੀ, ਜਿਸ ਨੂੰ ਲਗਭਗ ਦਸ ਸਾਲ ਪਹਿਲਾਂ ਵਧਾ ਕੇ ਨੌਂ ਘੰਟੇ ਕੀਤਾ ਗਿਆ ਸੀ। ਹੁਣ ਧਾਰਾ ਚੁਰੰਜਾ ਤਹਿਤ ਇਸ ਨੂੰ ਵਧਾ ਕੇ ਦਸ ਘੰਟੇ ਕਰ ਦਿੱਤਾ ਗਿਆ। ਨਾਲ ਹੀ ਧਾਰਾ ਪਚਵੰਜਾ ਵਿੱਚ ਵੀ ਤਬਦੀਲੀ ਕੀਤੀ ਗਈ ਆ। ਪਹਿਲਾਂ ਪੰਜ ਘੰਟੇ ਕੰਮ ਤੋਂ ਬਾਅਦ ਅੱਧੇ ਘੰਟੇ ਦਾ ਬ੍ਰੇਕ ਲਾਜ਼ਮੀ ਸੀ, ਜਿਸ ਨੂੰ ਹੁਣ ਛੇ ਘੰਟੇ ਕੰਮ ਤੋਂ ਬਾਅਦ ਇੱਕ ਘੰਟੇ ਦੇ ਬ੍ਰੇਕ ਵਿੱਚ ਬਦਲ ਦਿੱਤਾ ਗਿਆ।